ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਰਾਤ ਨੂੰ ਸੌਣ ਦੇ ਸਮੇਂ ਇਹ ਇੱਕ ਸ਼ਬਦ ਤੁਸੀਂ 5 ਵਾਰ ਜਪ ਲੈਣਾ ਹੈ। ਫਿਰ ਵੇਖਿਓ ਤੁਹਾਡੇ ਘਰ ਵਿੱਚ ਖੁਸ਼ੀਆਂ ਬਰਕਤਾਂ ਦਾ ਵਾਸ ਹੋ ਜਾਵੇਗਾ। ਘਰ ਵਿੱਚ ਇੰਨਾ ਪੈਸਾ ਆਵੇਗਾ, ਸੰਭਾਲ ਨਹੀਂ ਸਕੋਗੇ, ਹਰ ਪਾਸਿਓਂ ਖੁਸ਼ੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਅੱਜ ਗੁਰਬਾਣੀ kathavichar ਦਾ ਵਿਸ਼ਾ ਹੈ ਜੀ ਕਿ ਰਾਤ ਨੂੰ ਸੌਂਦੇ ਸਮੇਂ ਇਸ ਸ਼ਬਦ ਨੂੰ 5 ਵਾਰ ਜਪਣਾ ਹੈ, ਤੁਹਾਡੇ ਘਰੋਂ ਦੁੱਖ ਤਕਲੀਫਾਂ ਤੇ ਗਰੀਬੀ ਕੋਹਾਂ ਦੂਰ ਹੋ ਜਾਵੇਗੀ। ਉਹ ਸ਼ਬਦ ਕਿਹੜਾ ਹੈ ਜੀ, ਫਿਰ ਆਓ ਜਾਣਦੇ ਹਾਂ। ਆਪਣੇ ਵਿੱਚੋਂ ਬਹੁਤ ਸਾਰੇ ਲੋਕ ਰਾਤ ਨੂੰ ਚਿੰਤਾ ਤੇ ਪਰੇਸ਼ਾਨੀ ਵਿੱਚ ਸੌਂ ਜਾਂਦੇ ਹਨ। ਕਿਸੇ ਦੇ ਮਨ ਵਿੱਚ ਹੁੰਦਾ ਹੈ ਮੇਰੇ ਘਰ ਤਾਂ ਪੈਸੇ ਦੀ ਤੰਗੀ ਚੱਲਦੀ ਹੈ, ਮੇਰੇ ਘਰ ਗਰੀਬੀ ਤੇ ਦਲਿੱਦਰ ਹੈ। ਕੋਈ ਸੋਚਦਾ ਹੈ ਘਰੇ ਕਲੇਸ਼ ਹੈ, ਕੋਈ ਲੰਮੇ ਸਮੇਂ ਤੋਂ ਅਰਦਾਸਾਂ ਕਰ ਕਰ ਥੱਕ ਚੁੱਕਾ ਹੈ ਤੇ ਪੂਰੀ ਨਹੀਂ ਹੁੰਦੀ, ਇਸ ਕਾਰਨ ਫਿਰ ਨੀਂਦ ਨਹੀਂ ਆਉਂਦੀ, ਕਿਉਂਕਿ ਸੋਚਾਂ ਦੇ ਵਿੱਚ ਉਹ ਡੁੱਬਿਆ ਹੋਇਆ ਮਨੁੱਖ ਸੌਂ ਜਾਂਦਾ ਹੈ। ਉਸ ਸਮੇਂ ਆਪਾਂ ਪਰਮਾਤਮਾ ਅਕਾਲ ਪੁਰਖ ਨੂੰ ਯਾਦ ਤਾਂ ਕਰਦੇ ਹਾਂ, ਪਰ ਪਤਾ ਨਹੀਂ ਹੁੰਦਾ ਕਿ ਮਨ ਦੀ ਗੱਲ ਆਪਣੀ ਅਰਦਾਸ ਪਰਮਾਤਮਾ ਤੱਕ ਪਹੁੰਚਾਈਏ ਕਿਵੇਂ। ਕਈ ਵਾਰ ਸਾਨੂੰ ਲੱਗਦਾ ਹੈ ਵਾਹਿਗੁਰੂ ਜੀ ਸਾਡੀ ਅਰਦਾਸ ਸੁਣਦੇ ਹੀ ਨਹੀਂ। ਉਸ ਲਈ ਫਿਰ ਆਪਾਂ ਇਸ ਸ਼ਬਦ ਨੂੰ 5 ਵਾਰ ਬੋਲਣਾ ਹੈ। ਇਹ ਵਾਹਿਗੁਰੂ ਜੀ ਦੀ ਬਰਕਤ ਤੇ ਕਿਰਪਾ ਸਾਨੂੰ ਫਿਰ ਹਾਸਿਲ ਹੋ ਜਾਵੇਗੀ। ਸਾਡੀ ਅਰਦਾਸ ਪੂਰੀ ਕਰਨ ਦੀ ਉਹ ਬੇਸ਼ਕੀਮਤੀ ਚਾਬੀ ਹੈ। ਇਹ ਉਹ ਕੁੰਜੀ ਹੈ ਜੋ ਤੁਹਾਡੀ ਅਰਦਾਸ ਨੂੰ ਪੂਰੀ ਕਰਨ ਦੇ ਵਿੱਚ ਤੁਹਾਡੀ ਜਿਹੜੀ ਹੈ ਉਹ ਮਦਦ ਕਰ ਸਕਦੀ ਹੈ, ਤਾਂ ਕਿ ਹਰ ਇੱਕ ਅਰਦਾਸ ਨੂੰ ਵਾਹਿਗੁਰੂ ਜੀ ਦੇ ਕੋਲ ਪੂਰੀ ਕਰਨ ਦੀ ਤਾਕਤ ਰੱਖਦੀ ਹੈ। ਸਾਡੇ ਅੰਦਰ ਚੱਲ ਰਹੇ ਸਵਾਲਾਂ ਨੂੰ ਇਹ kathavichar ਸ਼ਾਂਤ ਕਰ ਦੇਵੇਗਾ, ਹਰ ਇੱਕ ਪਰੇਸ਼ਾਨੀ ਦਾ ਹੱਲ ਮਿਲ ਜਾਵੇਗਾ। ਉਸ ਤੋਂ ਪਹਿਲਾਂ ਕਦੇ ਸੋਚਿਆ ਕਿ ਆਪਣੇ ਵਿੱਚੋਂ ਜ਼ਿਆਦਾ ਘਰ ਮਨੁੱਖ ਦੁਖੀ ਕਿਉਂ ਹੁੰਦੇ ਹਨ? ਆਪਣੇ ਵਿੱਚੋਂ ਕਿੰਨੇ ਸਾਰੇ ਉਹ ਲੋਕ ਹਨ ਜੋ ਹਮੇਸ਼ਾ ਉਦਾਸ ਤੇ ਦੁਖੀ ਰਹਿੰਦੇ ਹਨ। ਕਦੀ ਇਸ ਵੱਲ ਝਾਤ ਮਾਰੀਏ, ਕਿਉਂਕਿ ਆਪਾਂ ਆਪਣੇ ਮੂਲ ਤੋਂ ਵੱਖ ਹੋ ਚੁੱਕੇ ਹਾਂ। ਆਪਾਂ ਦੂਜਿਆਂ ਨੂੰ ਖੁਸ਼ ਕਰਨ ਦੇ ਵਿੱਚ ਬਹੁਤ ਕੁਝ ਇਕੱਠਾ ਕਰਨ ਦੀ ਦੌੜ ਵਿੱਚ ਲੱਗੇ ਪਏ ਹਾਂ ਕਿ ਫਲਾਣਾ ਮੇਰੇ ਤੋਂ ਖੁਸ਼ ਹੋ ਜਾਵੇ, ਜੇ ਫਲਾਣਾ ਕਿਤੇ ਮੈਨੂੰ ਕੁਝ ਕਹਿ ਨਾ ਦੇਵੇ, ਮੈਂ ਫਲਾਣੀ ਚੀਜ਼ ਵੀ ਇਕੱਠੀ ਕਰ ਲਾਂ। ਇਸੇ ਹੀ ਦੌੜ ਭੱਜ ਦੇ ਵਿੱਚ ਆਪਾਂ ਸਾਰੇ ਲੱਗੇ ਹੋਏ ਹਾਂ, ਤਾਂ ਅੰਤ ਵਿੱਚ ਫਿਰ ਆਪਣੇ ਹੱਥ ਵਿੱਚ ਆਉਂਦਾ ਕੁਝ ਵੀ ਨਹੀਂ। ਤਾਂ ਲੋਕ ਆਪਣੇ ਤੋਂ ਸਾਰੇ ਖੁਸ਼ ਹੁੰਦੇ ਨੇ, ਨਾ ਹੀ ਆਪਾਂ ਤੋਂ ਕੁਝ। ਪੈਸਾ ਪੈਸਾ ਕਰਦੇ ਆਪਾਂ ਸਭ ਭੱਜ ਰਹੇ ਹਾਂ, ਇੱਕ ਦੂਜੇ ਤੋਂ ਵੱਡਾ ਬਣਨਾ ਚਾਹੁੰਦੇ ਹਾਂ।
ਆਪਣੇ ਵਿੱਚੋਂ ਬਹੁਤੇ ਇਹ ਸਭ ਪ੍ਰਾਪਤ ਵੀ ਕਰ ਲੈਂਦੇ ਹਨ। ਆਪਾਂ ਆਸ-ਪਾਸ ਝਾਤ ਮਾਰੀਏ, ਕਈਆਂ ਕੋਲ ਬਹੁਤਾ ਕੁਝ ਹੈ, ਜੋ ਅਸੀਂ ਚਾਹੁੰਦੇ ਹਾਂ ਉਹ ਸਭ ਕੁਝ ਹਾਸਿਲ ਵੀ ਕਰ ਲੈਂਦੇ ਹਨ, ਪਰ ਫਿਰ ਵੀ ਉਹਨਾਂ ਦੇ ਮਨ ਵਿੱਚ ਚੈਨ ਜਿਵੇਂ ਘਰ ਨਹੀਂ ਕਰਦਾ। ਆਪਾਂ ਜਿਵੇਂ ਕਹਿ ਲਈਏ ਕਿ ਸੁੱਖ ਨਹੀਂ ਹੈਗਾ, ਤਾਂ ਤੁਸੀਂ ਉਸ ਲਈ ਵਾਹਿਗੁਰੂ ਦਾ ਸਹਾਰਾ ਲਓਗੇ, ਘਰ ਫਿਰ ਸੁੱਖ ਚੈਨ ਦੋਵੇਂ ਹੀ ਆ ਜਾਣਗੇ। ਮਨ ਤਾਂ ਵਾਹਿਗੁਰੂ ਜੀ ਦੇ ਪਾਸੇ ਲਾਉਣਾ ਚਾਹੁੰਦੇ ਹਾਂ, ਪਰ ਆਪਾਂ ਮਨ ਲੋਕਾਂ ਨੂੰ ਖੁਸ਼ ਕਰਨ ਵਾਲੇ ਪਾਸੇ ਲਗਾਇਆ ਹੋਇਆ ਹੈ। ਹੁਣ ਇਹਦੇ ਲਈ ਆਪਾਂ ਕਰਨਾ ਕੀ ਹੈ? ਆਪਣੀਆਂ ਬਹੁਤੀਆਂ ਪਰੇਸ਼ਾਨੀਆਂ, ਦੁੱਖ ਤਾਂ ਆਪ ਹੀ ਅਸੀਂ ਵਧਾ ਚੁੱਕੇ ਹਾਂ। ਵਾਹਿਗੁਰੂ ਜੀ ਤੋਂ ਅਸੀਂ ਦੂਰ ਹੋ ਕੇ ਬੈਠੇ ਹਾਂ। ਅਸੀਂ ਸੋਚਦੇ ਹਾਂ ਇਹ ਮਿਲ ਜਾਵੇ ਤੇ ਅਸੀਂ ਖੁਸ਼ ਹੋ ਜਾਵਾਂਗੇ, ਜੇ ਉਹ ਕੋਲ ਹੈ ਤਾਂ ਫਿਰ ਅਸੀਂ ਖੁਸ਼ ਹੋਵਾਂਗੇ। ਆਪਾਂ ਕਦੇ ਹੀ ਨਹੀਂ ਸੋਚਦੇ ਕਿ ਇੱਕ ਮਿੰਟ ਦੀ ਜ਼ਿੰਦਗੀ ਦਾ ਨਹੀਂ ਪਤਾ। ਬੱਚੇ ਵੱਲ ਕਦੇ ਵੇਖੋ, ਉਹਨਾਂ ਦੇ ਮਨ ਅੰਦਰ ਕੋਈ ਭਾਰ ਨਹੀਂ ਹੁੰਦਾ, ਨਾ ਕੋਈ ਲਾਲਚ ਹੁੰਦਾ ਹੈ, ਕਿਉਂਕਿ ਉਹ ਪਰਮਾਤਮਾ ਨਾਲ ਜੁੜੇ ਹੁੰਦੇ ਹਨ। ਉਹ ਉਮਰ ਦੇ ਵਧਣ ਨਾਲ ਆਪਣਾ ਲਾਲਚ ਤੇ ਸਵਾਰਥ ਨਾਲ ਭਰ ਜਾਂਦੇ ਹਨ। ਫਿਰ ਦੁੱਖ ਆਪਾਂ ਨੂੰ ਘੇਰਦਾ ਹੈ। ਆਪਾਂ ਸਿਰਫ ਰੱਬ ਨੂੰ ਸ਼ਿਕਾਇਤਾਂ ਤੇ ਮੰਗਣ ਸਮੇਂ ਹੀ ਯਾਦ ਕਰਦੇ ਹਾਂ। ਤਾਂ ਇਹ ਸਭ ਨੂੰ ਸਹੀ ਕਰਨ ਦੇ ਲਈ ਆਪਾਂ ਸਭ ਨੇ ਜੋ ਕਰਨਾ ਹੈ, ਸੌਣ ਦੇ ਸਮੇਂ ਇਸ ਸ਼ਬਦ ਨੂੰ 5 ਵਾਰ ਜਪਣਾ ਹੈ। ਤੁਹਾਡੀ ਚਿੰਤਾ ਪਰੇਸ਼ਾਨੀ ਕੁਝ ਕੁ ਦਿਨਾਂ ਵਿੱਚ ਠੀਕ ਹੋ ਜਾਵੇਗੀ ਤੇ ਜੋ ਮਨ ਦੀ ਗੱਲ ਹੈ ਉਹ ਵਾਹਿਗੁਰੂ ਜੀ ਦੇ ਕੋਲ ਵੀ ਪਹੁੰਚ ਜਾਵੇਗੀ। ਇਹ ਉਹ ਚਮਤਕਾਰੀ ਚਾਬੀ ਹੈ ਜੋ ਸਭ ਮਨ ਦੇ ਦੁੱਖ ਨੂੰ ਦੂਰ ਕਰ ਦੇਵੇਗੀ। ਜਦੋਂ ਸੌਣ ਜਾਂਦੇ ਹੋ ਤਾਂ ਹੋ ਸਕੇ ਇਸ਼ਨਾਨ ਕਰੋ, ਨਹੀਂ ਤਾਂ 5 ਇਸ਼ਨਾਨਾਂ ਜ਼ਰੂਰ ਕਰਕੇ ਲੰਮੇ ਪਿਓ। ਅੱਖਾਂ ਬੰਦ ਕਰਕੇ ਸਭ ਚਿੰਤਾ ਪਰੇਸ਼ਾਨੀਆਂ ਤੇ ਗਿਲੇ ਸ਼ਿਕਵੇ ਭੁੱਲ ਕੇ ਜੋ ਵੀ ਤੁਹਾਡੇ ਕੋਲ ਹੈ ਉਸ ਲਈ ਸ਼ੁਕਰਾਨਾ ਕਰੋ। ਫਿਰ ਤੁਸੀਂ ਵੇਖਿਓ ਇੱਕ ਸ਼ਬਦ ਤੁਹਾਡੇ ਅੰਦਰ ਦਾ ਦੁੱਖ ਤੇ ਮਨ ਦਾ ਭਾਰ ਦੂਰ ਕਰ ਦੇਵੇਗਾ। ਪਰਮਾਤਮਾ ਨੇ ਨਿਰੋਗ ਕਾਇਆ ਦਿੱਤੀ ਹੈ ਤੇ ਸਿਰ ਤੇ ਛੱਤ ਦਿੱਤੀ ਹੈ, ਪ੍ਰਸ਼ਾਦਾ ਪਾਣੀ ਦਿੱਤਾ ਹੈ, ਬੱਚੇ ਕੋਲ ਹਨ, ਉਸ ਦਾ ਸ਼ੁਕਰਾਨਾ ਕਰੋ। ਤੇ ਸ਼ੁਕਰਾਨੇ ਦਾ ਭਾਵ ਹੈ ਕਿ ਮੈਂ ਵਾਹਿਗੁਰੂ ਜੀ ਤੁਹਾਡਾ ਧੰਨਵਾਦ ਕਰਦਾ ਹਾਂ, ਜੋ ਮੈਨੂੰ ਸਵਾਸ ਤਾਂ ਤੁਸੀਂ ਬਖਸ਼ ਰਹੇ ਹੋ, ਮੈਨੂੰ ਪ੍ਰਸ਼ਾਦਾ ਦਿੱਤਾ ਹੈ। ਇਹ ਸ਼ਬਦ ਆਪਣੇ ਆਪ ਵਿੱਚ ਹੀ ਇੱਕ ਅਰਦਾਸ ਹਨ ਜੋ ਬਿਨਾਂ ਮੰਗੇ ਆਪਾਂ ਨੂੰ ਸਭ ਕੁਝ ਹਾਸਲ ਕਰਵਾ ਦਿੰਦੇ ਹਨ। ਜਦੋਂ ਸ਼ੁਕਰਾਨਾ ਕਰਦੇ ਹਾਂ, ਜੋ ਕੋਲ ਹੈ ਉਸ ਦੀ ਅਹਿਮੀਅਤ ਤੇ ਖੁਸ਼ ਰਹਿਣ ਦਾ ਕਾਰਨ ਮਿਲ ਜਾਂਦਾ ਹੈ। ਫਿਰ ਆਪਾਂ ਦੁੱਖਾਂ ਦਾ ਵਿਰੋਧ ਨਹੀਂ ਕਰਦੇ, ਆਪਾਂ ਉਸ ਨੂੰ ਸਮਝ ਜਾਂਦੇ ਹਾਂ। ਕਰਮਾਂ ਦਾ ਫਲ ਹਰ ਇੱਕ ਨੂੰ ਮਿਲਦਾ ਹੈ ਤੇ ਚੰਗੇ ਕਰਮ ਨਾਲ ਫਿਰ ਆਪਾਂ ਧਿਆਨ ਦਿੰਦੇ ਹਾਂ, ਵਾਹਿਗੁਰੂ ਜੀ ਨੂੰ ਹਰ ਥਾਂ ਹਾਜ਼ਰ ਨਾਜ਼ਰ ਮੰਨਦੇ ਹਾਂ। ਇਹ ਸ਼ਬਦ ਆਪਣੇ ਮਨ ਦੇ ਗੁੱਸੇ ਨੂੰ ਠੰਡਾ ਕਰ ਦੇਵੇਗਾ, ਮਨ ਦੀ ਥਕਾਵਟ ਨੂੰ ਦੂਰ ਕਰ ਦੇਵੇਗਾ। ਜਦੋਂ ਰਾਤ ਨੂੰ ਆਪਾਂ ਸਭ ਭੁੱਲ ਚੁੱਕ ਮਾਫ ਕਰਵਾਉਣੀ ਚਾਹੁੰਦੇ ਹਾਂ ਤਾਂ ਸ਼ੁਕਰਾਨਾ ਕਰਨਾ ਆਰੰਭ ਕਰਦੇ ਹਾਂ, ਤਾਂ ਮਨ ਵਾਹਿਗੁਰੂ ਜੀ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ, ਚਿੰਤਾ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ।
ਆਪਾਂ ਅਕਸਰ ਹੀ ਰੱਬ ਨੂੰ ਮੰਗਣ ਸਮੇਂ ਯਾਦ ਕਰਦੇ ਹਾਂ। ਜਦੋਂ ਬਿਨਾਂ ਮੰਗਣ ਤੋਂ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰ ਦਿੱਤਾ ਤਾਂ ਵਾਹਿਗੁਰੂ ਜੀ ਨੇ ਆਪਣੇ ਤੋਂ ਖੁਸ਼ ਹੋ ਜਾਣਾ ਹੈ। ਸ਼ੁਕਰਾਨੇ ਦਾ ਸ਼ਬਦ 5 ਵਾਰ ਬੋਲ ਦਿਓ ਤੇ ਫਿਰ ਸੌਂ ਜਾਓ। ਇਹ ਨੀਂਦ ਹੀ ਨਹੀਂ, ਇਹ ਸਾਡੇ ਲਈ ਇੱਕ ਇਲਾਜ ਬਣ ਜਾਵੇਗਾ ਤੇ ਅਗਲੀ ਸਵੇਰ ਆਪਾਂ ਜਦੋਂ ਅੱਖ ਖੋਲ੍ਹਦੇ ਹਾਂ ਤਾਂ ਮਨ ਸਕੂਨ ਨਾਲ ਭਰਿਆ ਹੋਵੇਗਾ। ਇਹ ਅੰਦਰ ਗਿਆਨ ਦਾ ਚਾਨਣ ਕਰਕੇ ਮਨ ਨੂੰ ਸਕੂਨ, ਖੁਸ਼ੀ, ਸਬਰ ਤੇ ਸੰਤੋਖ ਨਾਲ ਭਰ ਦਿੰਦਾ ਹੈ। ਰਾਤ ਸੌਣ ਤੋਂ ਪਹਿਲਾਂ ਆਪਾਂ ਸ਼ੁਕਰਾਨਾ ਆਖਦੇ ਹਾਂ ਤਾਂ ਮਨ ਨੂੰ ਚੈਨ ਮਿਲਣਾ ਆਰੰਭ ਹੋ ਜਾਂਦਾ ਹੈ। ਇਹ ਕੰਮ ਛੋਟਾ ਜਿਹਾ ਹੈ, ਪਰ ਜਿਸ ਦਿਨ ਵੀ ਅਸੀਂ ਇਸ ਨੂੰ ਕਰਨਾ ਆਰੰਭ ਕਰ ਦਿੱਤਾ, ਘਰੋਂ ਦੁੱਖ, ਗਰੀਬੀ ਦੂਰ ਹੋ ਜਾਣਗੇ। ਇੱਕ ਵਾਰ ਨਾ ਇੱਕ ਸੰਤ ਫਕੀਰ ਜੀ ਸਨ, ਉਹ ਕਿਸੇ ਨਗਰ ਵਿੱਚ ਜਾ ਕੇ ਰਿਹਾ ਕਰਦੇ ਸਨ। ਉਹਨਾਂ ਨੂੰ ਨਾ ਮਹੀਨੇ ਵਿੱਚ ਇੱਕ ਵਾਰ ਪਰਮਾਤਮਾ ਆਪ ਮਿਲਣ ਆਇਆ ਕਰਦੇ ਸਨ। ਪਰ ਉਸ ਨਗਰ ਤੋਂ ਬਾਹਰ ਇੱਕ ਪਹਾੜ ਦੀ ਚੋਟੀ ਸੀ, ਉਹ ਸੰਤ ਫਕੀਰ ਨੂੰ ਉੱਥੇ ਜਾਣਾ ਪੈਂਦਾ ਸੀ। ਉੱਥੇ ਆ ਕੇ ਅਕਾਲ ਪੁਰਖ ਪਰਮਾਤਮਾ ਜੀ ਉਸ ਨੂੰ ਦਰਸ਼ਨ ਦੀਦਾਰੇ ਦਿਆ ਕਰਦੇ ਸਨ। ਸੰਤ ਜੀ ਦੇ ਮਨ ਦੇ ਵਿੱਚ ਜੋ ਵੀ ਸਵਾਲ ਹੁੰਦੇ, ਪਰਮਾਤਮਾ ਜੀ ਉਹਨਾਂ ਦਾ ਜਵਾਬ ਉਸ ਨੂੰ ਉੱਥੇ ਹੀ ਦੇ ਦਿੰਦੇ। ਅੱਜ ਸੰਤ ਫਕੀਰ ਜੀ ਆਪਣੇ ਉਸ ਕੁਟੀਆ ਤੋਂ ਤੁਰਦੇ ਹਨ। ਤੁਰਦੇ ਤੁਰਦੇ ਇੱਕ ਨਗਰ ਵਿੱਚ ਪਹੁੰਚਦੇ ਹਨ। ਉੱਥੇ ਨਾ ਇੱਕ ਮਨੁੱਖ ਇੱਕ ਪੱਥਰ ਦੇ ਉੱਤੇ ਬੈਠ ਕੇ ਰੋ ਰਿਹਾ ਸੀ। ਸੰਤ ਫਕੀਰ ਜੀ ਕੋਲ ਗਏ ਤੇ ਪੁੱਛਿਆ, ਭਲਿਆ ਪੁਰਖਾ, ਕੀ ਗੱਲ, ਕਿਉਂ ਰੋਂਦਾ ਪਿਆ? ਉਹਨੇ ਪਿੱਛੇ ਘਰ ਵੱਲ ਇਸ਼ਾਰਾ ਕੀਤਾ ਕਿ ਇੱਕ ਕਮਰਾ ਸੀ, ਅੱਗੇ ਚਾਰ ਦੀਵਾਰੀ ਜਿਹੜੀ ਸੀ ਉਹ ਟੁੱਟ ਗਈ ਸੀ। ਹੁਣ ਉਹਨੂੰ ਪੁੱਛਿਆ ਕਿ ਦੱਸ, ਕਿਉਂ ਰੋ ਰਿਹਾ ਹੈ? ਕਹਿੰਦਾ, ਆਹ ਮੇਰਾ ਘਰ ਹੈ, ਹੁਣ ਚਾਰ ਦੀਵਾਰੀ ਵੇਖੋ ਟੁੱਟੀ ਪਈ ਹੈ, ਮੈਂ ਇੰਨਾ ਗਰੀਬ ਹਾਂ ਕਿ ਚਾਰ ਦੀਵਾਰੀ ਮੇਰੇ ਕੋਲ ਨਹੀਂ ਹੋ ਰਹੀ, ਇਸ ਕਰਕੇ ਮੈਂ ਰੋ ਰਿਹਾ ਹਾਂ। ਸੰਤ ਫਕੀਰ ਜੀ ਕਹਿੰਦੇ, ਮੈਂ ਅਕਾਲ ਪੁਰਖ ਪਰਮਾਤਮਾ ਦੇ ਕੋਲ ਚੱਲਿਆ ਹਾਂ, ਮੈਂ ਪੁੱਛ ਕੇ ਆਵਾਂਗਾ ਤੇਰੀ ਗਰੀਬੀ ਕਦੋਂ ਖਤਮ ਹੋਵੇਗੀ। ਇੰਨਾ ਕਹਿ ਕੇ ਸੰਤ ਫਕੀਰ ਜੀ ਉੱਥੋਂ ਚਲੇ ਗਏ। ਤੁਰਦੇ ਤੁਰਦੇ ਨਗਰ ਤੋਂ ਬਾਹਰ ਪਹੁੰਚੇ। ਇੱਕ ਮਹਿਲਨੁਮਾ ਘਰ ਦੀ ਹਵੇਲੀ ਬਣੀ ਹੋਈ ਸੀ, ਬੜੇ ਨੌਕਰ ਚਾਕਰ ਸਨ। ਘਰ ਦੇ ਬਾਹਰ ਇੱਕ ਸੇਠ ਬੈਠਾ ਸੀ, ਉਹ ਪੈਸਿਆਂ ਦਾ ਲੈਣ ਦੇਣ ਕਰ ਰਿਹਾ ਸੀ। ਨਾਲੇ ਕਹਿੰਦਾ, ਹੇ ਰੱਬਾ, ਇੰਨੀ ਧਨ ਦੌਲਤ ਕਿਉਂ ਦੇ ਦਿੱਤੀ ਜਿਹੜੀ ਸਾਂਭੀ ਨਹੀਂ ਜਾਂਦੀ। ਸੰਤ ਫਕੀਰ ਜੀ ਕੋਲੋਂ ਲੰਘ ਰਹੇ ਸਨ, ਕਹਿਣ ਲੱਗੇ, ਭਲਿਆ ਪੁਰਖਾ, ਇਹ ਤੇਰੇ ਕੋਲ ਜੋ ਇੰਨਾ ਤੂੰ ਭਲਾਈ ਦਾ ਕੰਮ ਕਰ ਰਿਹਾ ਹੈ, ਬਹੁਤ ਵਧੀਆ ਹੈ। ਉਹ ਕਹਿਣ ਲੱਗਾ, ਜੀ ਮੈਂ ਲੋਕਾਂ ਦੇ ਧੀਆਂ ਦੇ ਵਿਆਹ ਕਰਵਾਉਂਦਾ ਹਾਂ, ਨਗਰ 'ਚ ਖੂਹ ਪਟਵਾਏ ਹਨ, ਪਾਠਸ਼ਾਲਾ ਖੁਲਵਾਈਆਂ ਹਨ, ਬੜੇ ਚੰਗੇ ਕੰਮ ਕੀਤੇ, ਧਨ ਸੰਪਦਾ ਵੀ ਇੰਨੀ ਹੈ ਤੇ ਉਹ ਪਰਮਾਤਮਾ ਨੂੰ ਕਹਿ ਰਿਹਾ ਹਾਂ। ਕਹਿੰਦੇ ਕਿ ਠੀਕ ਹੈ, ਇਹ ਅਕਾਲ ਪੁਰਖ ਪਰਮਾਤਮਾ ਜੀ ਦੇ ਕੋਲ ਮੈਂ ਚੱਲਿਆ ਹਾਂ, ਪੁੱਛ ਕੇ ਆਵਾਂਗਾ ਕਿ ਤੇਰੀ ਧਨ ਸੰਪਤੀ ਕਿਵੇਂ ਘਟ ਜਾਵੇਗੀ, ਕਿਵੇਂ ਤੇਰੀਆਂ ਪਰੇਸ਼ਾਨੀਆਂ ਘਟਣਗੀਆਂ। ਸੰਤ ਫਕੀਰ ਜੀ ਅਕਾਲ ਪੁਰਖ ਪਰਮਾਤਮਾ ਦੇ ਕੋਲ ਪਹੁੰਚਦੇ ਤੇ ਉਹਨਾਂ ਦੇ ਮਨ ਦੇ ਵਲਵਲੇ ਸਨ, ਉਹਨੇ ਜਾ ਕੇ ਸਾਂਝੇ ਕੀਤੇ। ਹੁਣ ਇਹਨਾਂ ਦੋਵਾਂ ਦੇ ਸਵਾਲ ਪੁੱਛੇ। ਅਕਾਲ ਪੁਰਖ ਪਰਮਾਤਮਾ ਨੇ ਜਵਾਬ ਦਿੱਤਾ। ਹੁਣ ਉਸ ਸਵਾਲ ਦਾ ਜਵਾਬ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤੇ ਉਹ ਵੀ ਜਿਹੜਾ ਸੀ ਉਹ ਵਾਪਸ ਉਸ ਸਵਾਲ ਦਾ ਜਵਾਬ ਸੁਣ ਕੇ ਆ ਗਿਆ। ਹੁਣ ਆ ਕੇ ਸਭ ਤੋਂ ਪਹਿਲਾਂ ਉਸ ਸੇਠ ਦੇ ਦਰਵਾਜ਼ੇ ਨੂੰ ਸੰਤ ਫਕੀਰ ਨੇ ਖੜਕਾਇਆ ਤੇ ਉਵੇਂ ਪੈਸੇ ਉਹ ਸੰਤ ਫਕੀਰ ਜਿਹੜਾ ਸਨ, ਉਹਨੇ ਵੇਖਿਆ ਕਿ ਸੇਠ ਅਜੇ ਵੀ ਗਿਣ ਰਿਹਾ ਸੀ। ਸੰਤ ਜੀ ਨੂੰ ਵੇਖ ਕੇ ਕਹਿੰਦਾ, ਜੀ ਆਓ ਨਮਸਕਾਰ, ਤੁਸੀਂ ਮੇਰੇ ਸਵਾਲ ਦਾ ਜਵਾਬ ਪੁੱਛ ਕੇ ਆਏ ਹੋ? ਉਹਨੇ ਕਿਹਾ, ਹਾਂਜੀ, ਅਕਾਲ ਪੁਰਖ ਪਰਮਾਤਮਾ ਨੇ ਦੱਸ ਦਿੱਤਾ ਹੈ। ਕਿ ਇਹ ਸੁਣ ਕੇ ਹੁਣ ਕਹਿੰਦੇ ਸੇਠ ਕਹਿੰਦਾ ਕਿ ਦੱਸੋ ਦੱਸੋ ਅਕਾਲ ਪੁਰਖ ਪਰਮਾਤਮਾ ਨੇ ਕੀ ਕਿਹਾ? ਉਹ ਕਹਿੰਦੇ ਕਿ ਸੇਠ ਤੂੰ ਸਵੇਰੇ ਵੇਖ ਕੇ ਸਵੇਰੇ ਸਵੇਰ ਉੱਠ ਕੇ ਤੇ ਰਾਤ ਨੂੰ ਸੌਣ ਸਮੇਂ ਦੋਵੇਂ ਸਮੇਂ ਤੂੰ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਜਿਹੜਾ ਹੈ ਉਹ ਸ਼ੁਕਰਾਨਾ ਕਰਨਾ ਤੂੰ ਛੱਡ ਦੇ, ਅਕਾਲ ਪੁਰਖ ਪਰਮਾਤਮਾ ਤੇਰੀ ਧਨ ਦੌਲਤ ਘੱਟ ਕਰਨੀ ਆਰੰਭ ਕਰ ਦੇਣਗੇ। ਇਹ ਸੇਠ ਸੁਣ ਕੇ ਕਹਿੰਦਾ ਕਿ ਸੱਚੀ ਕਿਵੇਂ ਦੀਆਂ ਗੱਲਾਂ ਕਰਦੇ ਹੋ? ਸਵੇਰੇ ਉੱਠਦਾ ਹਾਂ, ਅਕਾਲ ਪੁਰਖ ਪਰਮਾਤਮਾ ਨੇ ਸਵਾਸ ਦਿੱਤੇ ਹਨ, ਵਿਹੜੇ 'ਚ ਮੇਰੇ ਪੋਤਰੇ ਪੋਤਰੀਆਂ ਖੇਡਦੇ ਹੁੰਦੇ ਹਨ, ਉੱਠਣ ਸਾਰ ਸਾਡੇ ਘਰ ਪਰਮਾਤਮਾ ਦਾ ਨਾਮ ਚੱਲ ਰਿਹਾ ਹੁੰਦਾ ਹੈ, ਵਿਹੜੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਹਨ। ਇਹ ਸਾਰੀਆਂ ਚੀਜ਼ਾਂ ਵੇਖ ਕੇ ਹੀ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ ਤੇ ਕਰਾਂ ਵੀ ਕਿਉਂ ਨਾ। ਰਾਤ ਸੌਣ ਲੱਗਦਾ ਹਾਂ, ਸਾਰਾ ਦਿਨ ਚੰਗਾ ਨਿਕਲਿਆ ਹੁੰਦਾ ਹੈ, ਸਾਰੇ ਦਿਨ ਵਿੱਚ ਰੋਟੀ ਟੁੱਕ ਖਾਧਾ ਹੁੰਦਾ ਹੈ, ਪਰਮਾਤਮਾ ਨੇ ਇੰਨੇ ਜੋਗਾ ਕੀਤਾ, ਕਿਸੇ ਦੀ ਮਦਦ ਕਰਦਾ ਹਾਂ, ਚਾਰ ਪੈਸੇ ਕੋਲ ਹਨ, ਜੋ ਮੇਰੇ ਕੋਲ ਹੈ, ਨਿਰੋਗ ਕਾਇਆ ਮੈਨੂੰ ਸਰੀਰ ਪੱਖੋਂ ਦਿੱਤੀ ਹੈ। ਇਹ ਸਾਰੀਆਂ ਚੀਜ਼ਾਂ ਦਾ ਸ਼ੁਕਰਾਨਾ ਮੈਂ ਪਰਮਾਤਮਾ ਨੂੰ ਕਿਵੇਂ ਨਾ ਕਰਾਂ? ਇਸ ਸ਼ੁਕਰਾਨੇ ਦੇ ਸਦਕਾ ਹੀ ਤਾਂ ਪਰਮਾਤਮਾ ਸਭ ਤੇ ਮਿਹਰ ਕਰਦੇ ਹਨ। ਤਾਂ ਸੇਠ ਨੂੰ ਕਿਹਾ, ਇਹ ਸ਼ੁਕਰਾਨੇ ਨੇ ਹੀ ਤੇਰੇ ਘਰ ਵਿੱਚ ਧਨ ਸੰਪਦਾ ਵਧਾਈ ਹੈ, ਇਹ ਸ਼ੁਕਰਾਨੇ ਨੇ ਤੈਨੂੰ ਖੁਸ਼ ਰਹਿਣ ਦਾ ਕਾਰਨ ਦਿੱਤਾ ਹੈ। ਤੇਰੇ ਕੋਲ ਜੋ ਹੈ ਉਹਦੀ ਅਹਿਮੀਅਤ ਤੈਨੂੰ ਸਿਖਾਉਂਦੀ ਹੈ। ਇਸ ਕਰਕੇ ਪਰਮਾਤਮਾ ਤੇਰੇ 'ਤੇ ਹਮੇਸ਼ਾ ਸਵੱਲੀ ਨਿਗਾਹ ਰੱਖਦੇ ਹਨ। ਉਹ ਕਹਿੰਦਾ, ਜੀ ਮੈਂ ਸ਼ੁਕਰਾਨਾ ਨਹੀਂ ਛੱਡ ਸਕਦਾ। ਫਿਰ ਅਕਾਲ ਪੁਰਖ ਤੇਰੇ 'ਤੇ ਕਹਿੰਦੇ ਕਿ ਐਵੇਂ ਹੀ ਮਿਹਰ ਰੱਖਣਗੇ। ਹੁਣ ਉਹ ਸੰਤ ਤੁਰਦੇ ਤੁਰਦੇ ਗਰੀਬ ਕੋਲ ਗਏ ਤੇ ਕਹਿੰਦੇ, ਭਰਾਵਾ, ਜਿਹੜੇ ਤੂੰ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਹੈ, ਇਹ ਕਰਨੀਆਂ ਛੱਡ ਦੇ, ਤੈਨੂੰ ਨਿਰੋਗ ਕਾਇਆ ਮਿਲ ਜਾਵੇਗੀ। ਇਹਦੇ ਨਾਲ ਤੂੰ ਮਿਹਨਤ ਕਰ ਤੇ ਘਰ ਦਾ ਇੱਕ ਕਮਰਾ ਤੇ ਇੱਕ ਛੱਤ ਆਪਣੀ ਕਮਾਈ ਕਰਕੇ ਤੂੰ ਬਣਾ ਸਕਦਾ ਹੈ। ਜੋ ਵੀ ਪਰਮਾਤਮਾ ਨੇ ਦਿੱਤਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦੇ, ਫਿਰ ਵੇਖੀਂ ਤੇਰੇ ਘਰ ਆਪੇ ਹੀ ਧਨ ਸੰਪਤੀ ਆ ਜਾਵੇਗੀ। ਸ਼ੁਕਰਾਨਾ ਕਰਨਾ ਸਿੱਖ ਲੈ, ਖੁਸ਼ ਰਹਿਣਾ ਸਿੱਖ ਲੈ, ਜੋ ਤੇਰੇ ਕੋਲ ਹੈ ਉਹਦੀ ਅਹਿਮੀਅਤ ਸਮਝ ਲੈ, ਤਾਂ ਪਰਮਾਤਮਾ ਨੇ ਆਪੇ ਹੀ ਤੈਨੂੰ ਸੁੱਖ ਨਾਲ ਨਿਵਾਜ ਦੇਣਾ ਹੈ। ਕਹਿਣ ਲੱਗਾ, ਕਹਿੰਦਾ ਜੀ ਸ਼ੁਕਰਾਨਾ ਕਰਾਂ।
ਆਹ ਇੱਕ ਕਮਰੇ ਦਾ ਕੀ ਸ਼ੁਕਰਾਨਾ ਕਰਾਂ, ਜਿਹੜੇ ਦੋ ਬੱਚੇ ਖੇਡਦੇ ਪਏ ਹਨ, ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਪਰਮਾਤਮਾ ਨੇ ਦਿੱਤਾ ਹੀ ਕੀ ਹੈ? ਤਾਂ ਸੰਤ ਜੀ ਕਹਿਣ ਲੱਗੇ, ਗਿਲੇ ਸ਼ਿਕਵੇ ਕਰਨ ਵਾਲਾ ਮਨੁੱਖ ਸਭ ਕੁਝ ਗਵਾ ਬੈਠਦਾ ਹੈ, ਸ਼ੁਕਰਾਨਾ ਕਰਨ ਵਾਲਾ ਆਪਣੀਆਂ ਝੋਲੀਆਂ ਭਰਵਾ ਲੈਂਦਾ ਹੈ। ਫਿਰ ਸਾਧ ਸੰਗਤ ਜੀ, ਇੱਥੋਂ ਤਾਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ, ਰਾਤ ਨੂੰ ਸੌਣ ਸਮੇਂ ਤੇ ਸਵੇਰੇ ਉੱਠਣ ਤੋਂ ਤੁਰੰਤ ਬਾਅਦ ਤੁਹਾਨੂੰ ਪਰਮਾਤਮਾ ਜੀ ਦਾ ਸ਼ੁਕਰਾਨਾ ਹਰ ਸਾਹ ਦੇ ਨਾਲ ਕਰਨਾ ਚਾਹੀਦਾ ਹੈ। 5 ਮਿੰਟ ਦੇ ਲਈ ਤੁਸੀਂ ਪਰਮਾਤਮਾ ਜੀ ਦਾ ਨਾਮ ਜਪਣਾ ਹੈ। ਪਰਮਾਤਮਾ ਜੀ ਫਿਰ ਤੁਹਾਡੇ ਨਾਲ ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਹੋ ਜਾਣਗੇ, ਕਿਉਂਕਿ ਉਹ ਤਾਂ ਸਾਨੂੰ ਹਰ ਦਮ ਵੇਖ ਰਹੇ ਹਨ। ਫਿਰ ਜਦੋਂ ਆਪਾਂ ਸਮਝ ਜਾਵਾਂਗੇ, ਸ਼ੁਕਰਾਨਾ ਕਰਨਾ ਸਿੱਖ ਜਾਵਾਂਗੇ, ਗੁੱਸੇ ਨੂੰ ਠੰਡਾ ਕਰ ਲਵਾਂਗੇ, ਮਨ ਦੀ ਥਕਾਵਟ ਨੂੰ ਦੂਰ ਹੋ ਜਾਵੇਗੀ, ਤਾਂ ਆਪਾਂ ਰਾਤ ਵੇਲੇ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਹੈ। ਸਾਡਾ ਮਾੜੇ ਤੋਂ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਫਿਰ ਅੱਜ ਦੀ kathavichar ਵਿੱਚੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਤੁਸੀਂ ਆਪਣੇ ਵਿਚਾਰ ਜਿਹੜੇ ਹਨ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।